ਲੱਗਿਆ ਕੋਈ ਗੋਲੀ ਚੱਲੀ ਹੈ ਕੋਈ ਐਨਕਾਊਂਟਰ ਹੋਇਆ ਜੀ ਜੀ ਅ ਅੱਜ ਦੁਪਹਿਰੇ ਲੱਲਾ ਵਸਤੀ ਵਿੱਚ ਕਿਤੇ ਸਮਝਾਂਤ ਨਹੀਂ ਬਣੀ ਕਿ ਲੜਾਈ ਝਗੜਾ ਹੋਇਆ ਹਾਂ ਉਹਦੇ ਵਿੱਚ ਬਲੰਦਰ ਸਿੰਘ ਪੁੱਤਰ ਸਤਨਾਮ ਸਿੰਘ ਬਾਬਲ ਪੇ ਉਤਾਰਦਾ ਰਹਿਣ ਵਾਲਾ ਜਿਹਨੇ ਫਾਇਰ ਕੀਤਾ ਜੀ ਤੋਂ ਉੱਥੋਂ ਉਹ ਫਾਇਰ ਕਰਕੇ ਜਿੱਦੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ ਆ ਜਿਹਦੇ ਸਬੰਧੇ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਵੀ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ ਜਿਸ ਦੇ ਇਸ ਬੰਦੇ ਵਿੱਚ ਸਾਡੀ ਸੀਆਈਏਟੀ ਜੀ ਨੂੰ ਅਸੀਂ ਜਾਣਕਾਰੀ ਦਿੱਤੀ ਸੀ ਔਰ ਉਹ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤਾਂ ਮੈਂ ਸਮੀਰਾਲ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ ਉੱਥੇ ਇੱਕ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਸੀ ਸੋ ਉਹਦੇ ਸਬੰਧ ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੁੱਚਾ ਜਿੱਤੇ ਇਹ ਇਧਰੋਂ ਆ ਰਿਹਾ ਸੀਗਾ ਇਹ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਤੋਂ ਕੁਛ ਨਹੀਂ ਸਾਨੂੰ ਪੇਰ ਲਿਆ ਤੋ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਉਹ ਇਹਦੇ ਘੋਡੇ ਵਿੱਚ ਲੱਗਿਆ ਸਰ ਇਕੱਲਾ ਹੀ ਸੀ ਕਿੰਨੇ ਅੰਦੇਲਾ ਹਾਂ ਇਹ ਮੌਕੇ ਦੇ ਉੱਤੇ ਇਹਨੇ ਦਾ ਤਿੰਨ ਫਾਇਰ ਕੀਤੇ ਸਰ ਕਿੰਨੇ ਲੋਕ ਸੀ ਇਹ ਇਕੱਲਾ ਹੀ ਸੀ ਜਾਂ ਨਹੀਂ ਇਕੱਲਾ ਸੀ ਮੋਸਰ ਜਵਾਬੀ ਕਾਰਵਾਈ ਚ ਪੁਲਿਸ ਨੇ ਕਿੰਨੇ ਫਾਇਰ ਕੀਤੇ ਲਗਭਗ 5 ਤੋਂ 6 ਫਾਇਰ ਹੋਣ ਸਨ ਤੇ ਕਿੱਥੇ ਲੱਗੀ ਆ ਗੋਲੀ ਜਿੰਨੇ ਉਹ ਤੇ ਗੋਡੇ ਵਿੱਚ ਲੱਗੀ ਆ ਸਰ ਇਹ ਕੋਈ ਬਰਾਮਤ ਵੀ ਇਹਦੇ ਕੋਲ ਹੋਇਆ ਹੈ ਕੁਝ ਹਾਂ ਬਿਲਕੁਲ ਜੀ ਪਿਸਟਲ ਆ ਤੇ ਨਾਲ ਜਿਹੜੇ ਚੱਲੇ ਹੋਏ ਬੰਦੇ ਸਰ ਪਹਿਲਾਂ ਵੀ ਕੋਈ ਮੁਕਦਮੇ ਚੱਲਦੇ ਨੇ ਉੱਤੇ ਕੋਈ ਕਿਸੇ ਡਰੱਗਸ ਦੇ ਜਾਂ ਹੋਰ ਕਿਸੇ ਚੀਜ਼ ਦੇ ਹਾਂ ਬਿਲਕੁਲ ਇਹਦੇ ਤੇ ਡਰੱਗ ਦਾ ਵੀ ਪਰਚਾ ਦਰਜ ਆ ਲੜਾਈ ਝਗੜੇ ਦੇ ਵੀ ਹੈਗੇ ਆ ਇਹ ਥੋੜੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆਂ ਕਿਸੇ ਦੇ ਘਰੇ ਵੜ ਕੇ ਇਹਨੇ ਜਿਹੜੀ ਕੁੱਟਮਾਰ ਕੀਤੀ ਸੀ ਉਹਨਾਂ ਦੇ ਸੱਟਾਂ ਮਾਰ ਲਏ ਸੀ ਜਮ ਇਹ ਇੱਕ ਜਿਹੜਾ ਮੜੀ ਕਿਸਮ ਦਾ ਆ ਗੀ ਲੜਾਈ ਝਗੜੇ ਕਰਨਾ ਲੋਕਾਂ ਦੀ ਕੁੱਟਮਾਰ ਕਰਨਾ ਐਨਡੀ ਦਾ ਸੋ ਮੜੀ ਕਿਸਮ ਦਾ ਹੈ ਤੇ ਸਰ ਜਲਾਲਾਬਾਦ ਪੁਲਿਸ ਦਾ ਇਹ ਇਕੱਲਿਆਂ ਦਾ ਆਪਰੇਸ਼ਨ ਹੈ ਕਿ ਸੀਆਈ ਨਾਲ ਇਨਵੋਲ ਹਾਂ ਬਿਲਕੁਲ ਸੀਆਈ ਨਾਲ ਇਨਵੋਲ ਹੈ ਕਿਉਂਕਿ ਦੇਖੋ ਕਦੇ ਵੀ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਵੀ ਘਟਨਾ ਹੁੰਦੀ ਹੈ ਕਾ ਸੋ ਇਹ ਹੀ ਹੈ ਜਿਹੜੀ ਉਹ ਸਰਕਲ ਫੋਰਸ ਸਾਡੀ ਉਹਨੂੰ ਇਨਵੋਲ ਕਰਨਾ ਜ਼ਰੂਰੀ ਹੋਣਾ ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਕਾਰਵਾਈ ਹੁੰਦੀ ਆ ਜਾਂ ਕੋਈ ਆਪਰੇਸ਼ਨ ਹੁੰਦਾ ਸੋ ਉਹਨੂੰ ਸਾਨੂੰ ਇਨਵੋਲ ਕਰਨਾ ਜੀ ਸਰ ਹੁਣ ਐਂਬੂਲੈਂਸ ਨੂੰ ਕਿੱਥੇ ਲਗਾਇਆ ਜੀ ਹਸਪੀਟਲ ਲੈ ਕੇ ਗਏ ਆ ਜੀ ਉਧਰ ਇਲਾਜ ਵੀ ਕਰਾਵਾਂਗੇ ਮੈਂ ਤਾਂ ਇਨਸਾਨ ਆ ਚਲੋ ਮਾਰੇ ਪਾਸੇ ਪਹੁੰਚ ਗਿਆ ਜੀ ਇਲਾਜ ਵੀ ਕਰਾਵਾਂਗੇ ਮਰਦਰ ਦੀ ਕੁਸ਼ਕਿਸ਼ ਚ ਦੇਖਦੇ ਆ ਹੋਰ ਕੋਈ ਬਰਾਮਗੀ ਹੁੰਦੀ ਆ ਜਾਂ ਹੋਰ ਕੋਈ ਉਹਦੇ ਕੋਲੋਂ ਕੋਈ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ। ਰਵੋਲਵਰ ਤੋਂ ਵਗੈਰਾ ਹੋਰ ਕੋਈ ਹੈਗਾ ਸੀ ਸਰ ਉਹਦੇ ਕੋਲ। ਨਹੀਂ ਪਿਸਟਲ ਆ ਜੀ ਇਹਦੇ ਕੋਲ। ਜੀ। ਤੇ ਹੋਰ ਦੇਖੋ ਹਜੇ ਅਨੁਪਸ਼ਕਿਸ਼ ਕਰਾਂਗੇ। ਜੀ। ਠੀਕ। ਥੈਂਕ ਯੂ ਸਰ।